ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਹਰਨਾਮ ਸਿੰਘ ਧੁੰਮਾਂ ਜਿਹੜੇ ਇਸ ਵਕਤ ਦਮਦਮੀ ਟਕਸਾਲ ਦੇ ਮੁਖੀ ਨੇ, ਜਦੋਂ ਮਹਾਰਾਸ਼ਟਰ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਖਬਰਾਂ ਇਹ ਆ ਰਹੀਆਂ ਵੀ ਐਲਾਨ ਕਰ ਆਉਂਦੇ ਆ ਵੀ ਮਹਾਰਾਸ਼ਟਰ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਉਹਦੇ ਵਿੱਚ ਜਿਹੜੀ ਸਿੱਖ ਸੰਗਤ ਹੈ ਉਹ ਭਾਜਪਾ ਦਾ ਸਮਰਥਨ ਕਰੇਗੀ। ਇੱਕ ਪਾਸੇ ਤਾਂ ਜਿਹੜੇ ਪੰਥਕ ਆਗੂ ਨੇ ਉਹ ਭਾਜਪਾ ਦਾ ਵਿਰੋਧ ਕਰ ਰਹੇ ਆ ਪੰਜਾਬ ਦੇ ਵਿੱਚ, ਤੇ ਦੂਸਰੇ ਪਾਸੇ ਹਰਨਾਮ ਸਿੰਘ ਖਾਲਸਾ ਬਾਰੇ ਇਹ ਖਬਰ ਜਿਹੜੀ ਹੈ ਇਹ ਨਸ਼ਰ ਕੀਤੀ ਜਾ ਰਹੀ ਹੈ ਕਿ ਹਰਨਾਮ ਸਿੰਘ ਖਾਲਸਾ ਨੇ ਜਿਹੜਾ ਵਾ ਇਹ ਕਿਹਾ ਕਿ ਆਪਾਂ ਮਹਾਰਾਸ਼ਟਰ ਦੀਆਂ ਜਿਹੜੀਆਂ ਚੋਣਾਂ ਉਹਦੇ ਵਿੱਚ ਭਾਜਪਾ ਦੀ ਜਿਹੜੀ ਆ ਉਹ ਮਦਦ ਕਰਨੀ ਹੈ। ਹੁਣ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਤੁਹਾਡੇ ਤੋਂ ਬਿਹਤਰ ਕੌਣ ਜਾਣਦਾ, ਇਹ ਪੂਰੀ ਖਬਰ ਬਾਰੇ ਜਰਾ ਤਫਸੀਲ ਦੇ ਨਾਲ ਜਾਣਕਾਰੀ ਦਿਓ।
ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਹੁੰਦੇ ਵੀ ਇਹ ਜਿੰਨੇ ਵੀ ਡੇਰੇਦਾਰ ਇਹ ਮੁਰਾਦਾਬਾਦੀ ਲੋਟੇ ਨੇ, ਜਿਸ ਪਾਸੇ ਵੀ ਸੱਤਾ ਹੋਵੇ ਉਸੇ ਪਾਸੇ ਟਿਲਟ ਕਰ ਜਾਂਦੇ ਨੇ, ਤੇ ਇਸ ਕਰਕੇ ਉਹ ਕਹਿੰਦੇ ਇਹਨਾਂ ਦਾ ਕੋਈ ਵਿਸ਼ਵਾਸ ਨਹੀਂ ਕੀਤਾ ਜਾਂਦਾ। ਜੇ ਪੰਜਾਬ ਦੀ ਸਰਕਾਰ ਕਾਂਗਰਸੀ ਬਣ ਗਈ, ਇਹ ਕਾਂਗਰਸੀ ਬਣ ਜਾਂਦੇ ਆ, ਜੇ ਅਕਾਲੀ ਦਲ ਦੀ ਬਣ ਗਈ ਤੇ ਅਕਾਲੀ ਅਕਾਲੀ ਬਣ ਜਾਂਦੇ ਆ। ਹੁਣ ਜਿਹੜੀ ਦਮਦਮੀ ਟਕਸਾਲ ਦੀ ਗੱਲ ਕਰੇ, ਮੈਂ ਥੋੜ੍ਹਾ ਜਿਹਾ ਪਿਛੋਕੜ 'ਚ ਜਾਊਂਗਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਟਾਈਮ ਤੇ ਜਿੰਨੀਆਂ ਵੀ ਚਿੱਠੀਆਂ ਜਾਰੀ ਹੋਈਆਂ, ਤੁਸੀਂ ਵੇਖ ਲਓ ਥੱਲੇ ਸੰਤ ਦੇ ਸੰਤਾਂ ਦੇ ਸ਼ੈਨ ਆ, ਸਾਈਨ ਆ, ਉੱਥੇ ਕਦੇ ਵੀ ਦਮਦਮੀ ਟਕਸਾਲ ਨਹੀਂ ਲਿਖਿਆ ਗਿਆ, ਉੱਥੇ ਜਥਾ ਭਿੰਡਰਾਂ ਮਹਿਤਾ ਲਿਖਿਆ ਗਿਆ।
ਜੀ
ਇਹ ਦਮਦਮੀ ਟਕਸਾਲ ਨਾਲ ਨਾਤਾ ਕਿਵੇਂ ਜੋੜਿਆ ਗਿਆ, ਕਿਹਨੇ ਜੋੜਿਆ, ਕਿਉਂ ਜੋੜਿਆ, ਇਹ ਤੇ ਇਹ ਜਾਣਦੇ ਹੋਣਗੇ, ਉਹਦੇ ਚ ਅਸੀਂ ਨਹੀਂ ਬਿਲਕੁਲ ਪਵਾਂਗੇ। ਲੇਕਿਨ ਮੈਂ ਇਹ ਪਿਛੋਕੜ ਦੀ ਇੰਨੀ ਕੁ ਗੱਲ ਕਰਨੀ ਚਾਹੁੰਦਾ ਸੀ ਵੀ ਇਹ ਜਥਾ ਭਿੰਡਰਾਂ ਮਹਿਤਾ ਹੁੰਦਾ ਸੀ, ਅੱਜ ਇਹ ਦਮਦਮੀ ਟਕਸਾਲ ਬਣ ਗਈ। ਦੂਸਰੀ ਚੀਜ਼, ਜਿਹੜੇ ਬਾਬਾ ਹਰਨਾਮ ਸਿੰਘ ਧੁੰਮਾਂ ਵਾ, ਜਦੋਂ ਦੇ ਇਹ ਆਏ ਇਹਨਾਂ ਨੇ ਕੋਈ ਜਲਵਾ ਵਿਖਾਇਆ ਨਹੀਂ ਗਾ। ਦੋ ਹਜ਼ਾਰ ਪੰਜ ਦੇ ਵਿੱਚ ਜਦੋਂ ਬਕਾਇਦਾ ਤੌਰ ਤੇ ਜਿਹੜੇ ਬਾਬਾ ਠਾਕਰ ਸਿੰਘ ਸੀ ਉਹਨਾਂ ਦੀ ਇਸ ਦੁਨੀਆ ਤੋਂ ਕੂਚ ਕਰ ਜਾਂਦੇ ਆ, ਸੱਚਖੰਡ ਪਿਆਨਾ ਕਰ ਜਾਂਦੇ ਆ, ਤੇ ਉਹਨਾਂ ਦੀ ਜਗ੍ਹਾ ਤੇ ਤਾਜਪੋਸ਼ੀ ਇਹਨਾਂ ਦੀ ਹੋਈ ਸੀਗੀ। ਉਸ ਤਾਜਪੋਸ਼ੀ ਨੂੰ ਲੈ ਕੇ ਬਖੇੜਾ ਵੀ ਪਿਆ ਸੀ, ਕਿਉਂਕਿ ਰੋਡੇ ਪਰਿਵਾਰ ਦਾਅਵਾ ਕਰਦਾ ਸੀ ਵੀ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਦੀ ਆ ਤੇ ਸਾਡੀ ਤਾਜਪੋਸ਼ੀ ਹੋਣੀ ਚਾਹੀਦੀ ਆ, ਬਾਕੀ ਕਹਿੰਦੇ ਸਾਡੀ ਹੋਣੀ ਚਾਹੀਦੀ ਆ। ਜਿਹੜੇ ਸਾਡੇ ਇੱਕ ਹੋਰ ਭਾਈ ਸਾਹਿਬ ਹੈਗੇ ਨੇ, ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਸੀ ਬਾਬਾ ਜੀ ਮੈਨੂੰ ਸਿਰਬਰਾਹੀ ਦੇ ਗਏ ਨੇ।
ਹੁਣ ਆਪਾਂ ਅਗਲੀ ਗੱਲ ਕਰਦੇ ਹਾਂ ਵੀ ਜਦੋਂ ਇਹਨਾਂ ਦੀ ਤਾਜਪੋਸ਼ੀ ਹੁੰਦੀ ਆ, ਉਸ ਟਾਈਮ ਤੋਂ ਬਾਅਦ ਤੇ ਪਹਿਲਾਂ ਵੀਹ ਸਾਲ ਦੇ ਕਰੀਬ ਬਕਾਇਦਾ ਤੌਰ ਤੇ ਜਿਹੜੇ ਬਾਬਾ ਠਾਕਰ ਸਿੰਘ ਸੀ, ਉਹਨਾਂ ਨਾ ਤਾਂ ਕੋਈ ਪ੍ਰਚਾਰ ਕੀਤਾ, ਨਾ ਕੋਈ ਸੰਚਾਰ ਕੀਤਾ। ਉਹਨਾਂ ਦਾ ਜ਼ਿਆਦਾ ਸਮਾਂ ਵਿਦੇਸ਼ਾਂ 'ਚ ਰਹਿੰਦਾ ਸੀ ਤੇ ਉਹਨਾਂ ਦੇ ਪੈਰੋਕਾਰ ਥੱਲੇ ਜੋ ਕਰਦੇ ਸੀ ਉਹ ਸਭ ਨੂੰ ਪਤਾ, ਕਿਉਂਕਿ ਤਿੰਨ ਚਾਰ ਸੌ ਕਰੋੜ ਜਿਹੜੀ ਪ੍ਰਾਪਰਟੀ ਹੈ ਦਮਦਮੀ ਟਕਸਾਲ ਦੀ ਹੈਗੀ ਹੈ। ਤੇ ਬਾਬਾ ਹਰਨਾਮ ਸਿੰਘ ਧੁੰਮਾਂ ਜਿਹੜੇ ਸੀ, ਇਹ ਸਿਟੀਜ਼ਨ ਆਫ ਅਮਰੀਕਾ ਹੁੰਦੇ ਸੀਗੇ। ਇਹਨਾਂ ਨੂੰ ਅਮਰੀਕਾ ਤੋਂ ਲਿਆ ਕੇ ਇੱਥੇ ਜਿਹੜਾ ਸੀ ਦਮਦਮੀ ਟਕਸਾਲ ਦਾ ਮੁਖੀ ਥਾਪਿਆ ਗਿਆ ਸੀ ਤੇ ਉਦੋਂ ਵੀ ਚਰਚਾਵਾਂ ਹੋਈਆਂ ਸੀ ਵੀ ਇੱਥੇ ਬੰਦੇ ਬਹੁਤ ਸੀ ਨੇ, ਉੱਥੋਂ ਕਿਉਂ ਲਿਆਂਦਾ ਗਿਆ। ਖੈਰ ਚਲੋ, ਤਾਜਪੋਸ਼ੀ ਇਹਨਾਂ ਦੀ ਹੋ ਗਈ, ਸਾਰੀਆਂ ਜਥੇਬੰਦੀਆਂ ਨੇ ਬਕਾਇਦਾ ਤੌਰ ਤੇ ਇਹਨਾਂ ਨੂੰ ਦਸਤਾਰਾਂ ਦੇ ਕੇ ਮਾਨਤਾ ਦੇ ਦਿੱਤੀ। ਉਸ ਤੋਂ ਬਾਅਦ ਤਖਤ ਸ੍ਰੀ ਹਜ਼ੂਰ ਸਾਹਿਬ ਵੀ ਗਏ, ਪਟਨਾ ਸਾਹਿਬ ਵੀ ਗਏ, ਉੱਥੋਂ ਇਹਨਾਂ ਨੂੰ ਮਾਨਤਾ ਮਿਲੀ, ਇਹ ਮੁਖੀ ਬਣ ਗਏ। ਲੇਕਿਨ ਇਹਨਾਂ ਦੇ ਨਾਲ ਦੋ ਮੁਖੀ ਹੋਰ ਬਣ ਗਏ, ਇੱਕ ਬਾਬਾ ਅਮਰੀਕ ਸਿੰਘ ਤੇ ਇੱਕ ਹੋਰ ਸੰਗਰਾਵਾਂ ਵਾਲੇ, ਨਾਂ ਭੁੱਲ ਗਿਆ ਮੈਨੂੰ ਬਾਬਾ ਜੀ ਦਾ। ਇਹ ਤਿੰਨ ਟਕਸਾਲਾਂ ਬਣ ਗਈਆਂ ਉੱਥੋਂ। ਉਹ ਕਹਿੰਦੇ ਅਸਲੀ ਸਾਡੀ, ਉਹ ਕਹਿੰਦੇ ਅਸਲੀ ਸਾਡੀ, ਉਹ ਕਹਿੰਦੇ ਅਸਲੀ ਸਾਡੀ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਵੀਹ ਸਾਲ ਤੁਸੀਂ ਹਿਸਾਬ ਲਾ ਲਓ ਸ਼ਹੀਦ ਡਿਕਲੇਅਰ ਨਹੀਂ ਕੀਤਾ ਗਿਆ। ਕਿਹਾ ਕਿ ਸੰਤ ਜਿੱਥੇ ਵੀ ਆ ਉੱਥੇ ਚੜ੍ਹਦੀ ਕਲਾ 'ਚ ਨੇ। ਛੇ ਜੂਨ ਦੋ ਹਜ਼ਾਰ ਪੰਜ ਨੂੰ ਬਕਾਇਦਾ ਤੌਰ ਤੇ ਉਹਨਾਂ ਨੂੰ ਅਕਾਲ ਤਖਤ ਤੋਂ ਸ਼ਹੀਦ ਐਲਾਨ ਦਿੱਤਾ ਗਿਆ। ਉਹਨਾਂ ਨੂੰ ਸ਼ਹੀਦ ਐਲਾਨਣ ਤੋਂ ਬਾਅਦ ਵੀ ਭਾਈ ਅਮਰੀਕ ਸਿੰਘ ਅਜਨਾਲੇ ਵਾਲੇ ਜਿਹੜੇ ਨੇ, ਉਹ ਅੱਜ ਵੀ ਕਹਿੰਦੇ ਆ ਵੀ ਬਾਬਾ ਠਾਕਰ ਸਿੰਘ ਹੋਰੀਂ ਕਹਿ ਗਏ ਸੀ ਵੀ ਜਿਹੜਾ ਵੀ ਕਹੂਗਾ ਸੰਤ ਸ਼ਹੀਦ ਹੋ ਗਏ ਉਹਦੇ ਮੂੰਹ 'ਚ ਕੀੜੇ ਪੈਣਗੇ। ਸੰਤ ਅੱਜ ਵੀ ਜਿੱਥੇ ਚੜ੍ਹਦੀ ਕਲਾ 'ਚ ਅਸੀਂ ਉਹਨਾਂ ਦੀ ਗੱਲ ਮੰਨਦੇ ਹਾਂ। ਲੇਕਿਨ ਬਾਬਾ ਹਰਨਾਮ ਸਿੰਘ ਧੁੰਮਾਂ ਦਮਦਮੀ ਟਕਸਾਲ ਦੇ ਮੁਖੀ ਬਣ ਗਏ। ਜਦੋਂ ਇਹ ਮੁਖੀ ਬਣਦੇ ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਕੈਪਟਨ ਅਮਰਿੰਦਰ ਸਿੰਘ ਜੀ ਦੇ ਬਾਬਾ ਸਰਬਜੋਤ ਸਿੰਘ ਬੇਦੀ ਦੀ ਬੜੀ ਨੇੜਤਾ ਸੀ ਆਪਸ ਵਿੱਚ, ਤੇ ਇਹ ਬਾਬਾ ਸਰਬਜੋਤ ਸਿੰਘ ਬੇਦੀ ਦੇ ਲਾਗੇ ਲੱਗ ਗਏ, ਇਹਨਾਂ ਦੀ ਸਰਕਾਰ ਨਾਲ ਨੇੜਤਾ ਹੋ ਗਈ। ਉਸ ਤੋਂ ਬਾਅਦ ਫਿਰ ਅਕਾਲੀ ਸਰਕਾਰ ਆਉਂਦੀ ਆ ਤੇ ਅਕਾਲੀ ਸਰਕਾਰ ਦੇ ਵਿੱਚ ਵੀ ਕਾਫੀ ਇਹਨਾਂ ਦੀ ਨੇੜਤਾ ਰਹਿੰਦੀ ਹੈ। ਇੱਥੋਂ ਤੱਕ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਬਾਬਾ ਹਰਨਾਮ ਸਿੰਘ ਧੁੰਮਾਂ ਨੇ ਇੱਕ ਵਾਰੀ ਇੱਕ ਸਟੇਜ ਤੋਂ, ਸਾਂਝੀ ਸਟੇਜ ਸੀਗੀ ਅਕਾਲੀ ਦਲ ਦੀ ਤੇ ਇਹਨਾਂ ਦੀ, ਉੱਥੋਂ ਕਹਿ ਦਿੱਤਾ ਸੀ ਵੀ ਐਤਕੀ ਇੱਕ ਵਾਰੀ ਫਿਰ ਮੁੱਖ ਮੰਤਰੀ ਬਣਾ ਦਿਓ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਇਹ ਬਹੁਤ ਵਧੀਆ ਬੰਦੇ ਨੇ। ਇਹਨਾਂ ਗੁਰੂ ਗ੍ਰੰਥ ਤੇ ਗੁਰੂ ਗ੍ਰੰਥ ਤੇ ਗੁਰੂ ਪੰਥ ਲਈ ਬਹੁਤ ਕੁਝ ਕੀਤਾ।
ਬਿਲਕੁਲ ਇਹਨਾਂ ਨੇ ਐਲਾਨ ਕੀਤਾ।
ਲੇਕਿਨ ਲੋਕ ਥੱਲੇ ਕਹਿੰਦੇ ਸੀ ਦੋ ਹਜ਼ਾਰ ਪੰਦਰਾਂ ਦੀ ਬੇਅਦਬੀ ਦਾ ਹਿਸਾਬ ਦੇ ਵੋਟਾਂ ਪਾ ਦਿੰਦੇ ਸਾਨੂੰ ਅਸੀਂ।
ਖੈਰ ਚਲੋ, ਹੁਣ ਉਸ ਤੋਂ ਬਾਅਦ ਅੱਜ ਇਹ ਪਤਾ ਲੱਗਾ ਵੀ ਮਹਾਰਾਸ਼ਟਰ ਦੇ ਵਿੱਚ ਬਾਬਾ ਜੀ ਗਏ ਨੇ, ਉੱਥੇ ਜਾ ਕੇ ਉਹਨਾਂ ਕਹਿ ਦਿੱਤਾ ਵੀ ਇੱਥੋਂ ਸਿੱਖ ਜਿਹੜੇ ਉਹ ਭਾਜਪਾ ਦੀ ਸਪੋਰਟ ਕਰਨਗੇ, ਪਰ ਸਿੱਖ ਭਾਜਪਾ ਦੀ ਸਪੋਰਟ ਨਹੀਂ ਕਰਨਗੇ। ਉਹਦਾ ਕਾਰਨ ਕੀ ਆ? ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਦੇਸ਼ ਦੇ ਇੱਕ ਸੌ ਦਸ ਸ਼ਹਿਰਾਂ ਦੇ ਵਿੱਚ ਤੇ ਮੇਰੇ ਖਿਆਲ ਕੋਈ ਵੀਹ ਕੁ ਸਟੇਟਾਂ ਸੀਗੀਆਂ ਜਿਨ੍ਹਾਂ ਦੇ ਵਿੱਚ ਗੜਬੜ ਹੋਈ ਸੀ। ਸਿਰਫ ਉਹਨਾਂ ਸਟੇਟਾਂ ਦੇ ਵਿੱਚ ਗੜਬੜ ਨਹੀਂ ਸੀ ਜਿੱਥੇ ਕਾਂਗਰਸੀ ਸਰਕਾਰਾਂ ਨਹੀਂ ਸੀਗੀਆਂ। ਕੇਰਲਾ 'ਚ ਗੜਬੜ ਨਹੀਂ ਹੋਈ ਸੀ ਬਕਾਇਦਾ ਤੌਰ ਤੇ, ਪੱਛਮੀ ਬੰਗਾਲ 'ਚ ਗੜ, ਜਿੱਥੇ ਸਰਕਾਰਾਂ ਕਾਂਗਰਸੀ ਨਹੀਂ ਸੀ ਉੱਥੇ ਗੜਬੜ ਨਹੀਂ ਹੋਈ। ਜਿੱਥੇ ਕਾਂਗਰਸੀ ਸਰਕਾਰਾਂ ਸੀ ਉੱਥੇ ਸਿੱਖਾਂ ਦੇ ਕਤਲੇਆਮ ਵੀ ਹੋਏ, ਉਹਨਾਂ ਦੀ ਪ੍ਰਾਪਰਟੀਆਂ ਵੀ ਸਾੜੀਆਂ ਗਈਆਂ, ਉਹਨਾਂ ਨੂੰ ਲੁੱਟਿਆ ਵੀ ਗਿਆ ਤੇ ਉਹਨਾਂ ਨੂੰ ਕੁੱਟਿਆ ਵੀ ਗਿਆ ਤੇ ਉਹਨਾਂ ਨੂੰ ਪੁੱਟਿਆ ਵੀ ਗਿਆ। ਉਸ ਟਾਈਮ ਦੇ ਉੱਤੇ ਚੁਰਾਸੀ ਦੇ ਵਿੱਚ ਜਿਹੜੀ ਸ਼ਿਵ ਸੈਨਾ ਸੀ, ਬਾਲ ਠਾਕਰੇ ਦੇ ਮੁਖੀ ਹੁੰਦੇ ਸੀਗੇ, ਉਹਨਾਂ ਨੇ ਬਕਾਇਦਾ ਤੌਰ ਤੇ ਇਹ ਅਨਾਉਂਸ ਕਰਤਾ ਸੀ ਵੀ ਸਿੱਖ ਸਾਡੇ ਭਰਾ ਵਾ, ਜਿੰਨਾ ਵੀ ਕਿਸੇ ਵੀ ਸਿੱਖ ਤੇ ਹਮਲਾ ਕੀਤਾ ਜਾਂ ਉਹਦਾ ਕੋਈ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਪ੍ਰਾਪਰਟੀ ਦਾ ਨੁਕਸਾਨ ਕੀਤਾ, ਉਹ ਆਪਣਾ ਪੜਿਆ ਵਿਚਾਰ ਲਏ, ਉਹਦੇ ਨਾਲ ਫਿਰ ਅਸੀਂ ਨਜਿੱਠਾਂਗੇ। ਸ਼ਿਵ ਸੈਨਾ ਵਰਕਰ ਜਿਹੜੇ ਸੀ ਉਹ ਸਿੱਖਾਂ ਦੇ ਘਰਾਂ ਅੱਗੇ ਖਲੋ ਕੇ ਬਕਾਇਦਾ ਤੌਰ ਤੇ ਉਹਨਾਂ ਦੀ ਰਾਖੀ ਕਰਦੇ ਹੁੰਦੇ ਸੀਗੇ। ਇਸ ਕਰਕੇ ਸਿੱਖਾਂ ਦਾ ਨਾਤਾ ਉਦੋਂ ਦਾ ਜਿਹੜਾ ਬਕਾਇਦਾ ਤੌਰ ਤੇ ਸ਼ਿਵ ਸੈਨਾ ਜੁੜਿਆ ਤੇ ਅੱਜ ਵੀ ਸਿੱਖ ਉੱਥੇ ਬਹੁਤੇ ਸਿੱਖ ਸੈਨਾ ਜੁੜੇ ਆ। ਠੀਕ ਆ, ਦੋ ਚਾਰ ਜਿਹੜੇ ਬਾਬਾ ਹਰਨਾਮ ਸਿੰਘ ਧੁੰਮਾਂ ਦੇ ਕੋਈ ਖਾਸਮ ਖਾਸ ਹੋਣਗੇ ਉਹ ਜ਼ਰੂਰ ਨਾਲ ਵੋਟਾਂ ਪਾ ਦੇਣਗੇ ਜਾ ਕੇ, ਬਾਕੀ ਬਹੁਤੇ ਸਿੱਖ ਜਿਹੜੇ ਉੱਥੇ ਨੇ ਉਹ ਸ਼ਿਵ ਸੈਨਾ ਨਾਲ ਜੁੜੇ ਨੇ। ਹੁਣ ਬਾਬਾ ਜੀ ਨੇ ਜਾ ਕੇ ਉੱਥੇ ਸਪੋਰਟ ਕਿਉਂ ਕੀਤੀ ਹੈ ਤੇ ਬਾਬਾ ਜੀ ਜਾਣਦੇ ਆ, ਲੇਕਿਨ ਬਾਬਾ ਜੀ ਨੂੰ ਮੈਂ ਇਹ ਚੇਤਾ ਕਰਾਉਣਾ ਚਾਹੁੰਦਾ ਵੀ ਸਾਕਾ ਨੀਲਾ ਤਾਰਾ ਦੇ ਵਿੱਚ ਅੱਸੀ ਫੀਸਦੀ ਪਨੀਰੀ ਜਿਹੜੀ ਦਮਦਮੀ ਟਕਸਾਲ ਦੀ ਸੀ ਉਹ ਖਤਮ ਹੋ ਗਈ ਸੀ। ਅੱਸੀ ਫੀਸਦੀ ਜਿਹੜੇ ਇਹਨਾਂ ਦੇ ਜਵਾਨ ਸੀਗੇ, ਅੱਸੀ ਫੀਸਦੀ ਜਿਹੜੇ ਇਹਨਾਂ ਦੇ ਆਪਣੇ ਪੈਰੋਕਾਰ ਸੀਗੇ ਉਹ ਉੱਥੇ ਮਾਰੇ ਗਏ ਸੀ। ਤੇ ਉਦੋਂ ਹੋਇਆ ਕੀ ਸੀਗਾ, ਜਿਹੜੀ ਭਾਜਪਾ ਦੀ ਅੱਜ ਸਪੋਰਟ ਕਰ ਰਹੇ ਨੇ ਉਸੇ ਭਾਜਪਾ ਦੇ ਆਗੂ ਬਕਾਇਦਾ ਤੌਰ ਤੇ ਲਾਲ ਕ੍ਰਿਸ਼ਨ ਅਡਵਾਨੀ ਨੇ ਆਪਣੀ ਇੱਕ ਕਿਤਾਬ ਮਾਈ ਕੰਟਰੀ ਮਾਈ ਲਾਈਫ 'ਚ ਕੀ ਲਿਖਿਆ ਵਾ, ਉਹਨੇ ਕਿਹਾ ਸੀ ਵੀ ਸਾਕਾ ਨੀਲਾ ਤਾਰਾ ਕਰਨ ਵਾਸਤੇ ਜਿਹੜੀ ਇੰਦਰਾ ਗਾਂਧੀ ਤਿਆਰ ਨਹੀਂ ਸੀਗੀ, ਅਸੀਂ ਦਬਾਅ ਪਾ ਕੇ ਕਰਵਾਇਆ, ਅਸੀਂ ਮੁਜ਼ਾਹਰੇ ਵੀ ਕਰਦੇ ਸੀ, ਉਹਦੇ ਘਰ ਦੇ ਅੱਗੇ ਜਾ ਕੇ ਧਰਨੇ ਵੀ ਦਿੰਦੇ ਸੀ ਕਿ ਅਸੀਂ ਮਜਬੂਰ ਕੀਤਾ ਸਾਕਾ ਨੀਲਾ ਤਾਰਾ ਕਰ। ਤੇ ਜੇ ਬਾਬਾ ਹਰਨਾਮ ਸਿੰਘ ਧੁੰਮਾਂ ਅੱਜ ਉਸ ਬੀਜੇਪੀ ਦੀ ਜਾ ਕੇ ਸਪੋਰਟ ਕਰਦੇ ਨੇ ਉੱਥੇ ਮਹਾਰਾਸ਼ਟਰ ਦੇ ਵਿੱਚ, ਤੇ ਬਾਬਾ ਧੁੰਮਾ ਹੀ ਉਹ ਸੰਗਤਾਂ ਨੂੰ ਜਵਾਬ ਦੇਣਗੇ, ਅਸੀਂ ਨਹੀਂ ਦੇ ਸਕਦੇ ਉਹਦੇ ਬਾਰੇ ਕੋਈ ਵੀ ਉਹਨਾਂ ਦੀ ਪਾਲਿਸੀ ਕੀ ਹੈ। ਤੇ ਮੈਨੂੰ ਫਿਰ ਉਹੀ ਗੱਲ ਯਾਦ ਆ ਗਈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਵੀ ਇਹ ਸਾਰੇ ਮੁਰਾਦਾਬਾਦੀ ਲੋਟੇ ਨੇ।
ਜਿਹਦੀ ਤਾਕਤ ਵੇਖੀ ਉਹ ਤੁਰ ਪਏ। ਸੁਖਬੀਰ ਸਿੰਘ ਬਾਦਲ ਹੋਰੀ ਕਹਿੰਦੇ ਸੀ ਵੀ ਜਿੰਨੇ ਵੀ ਆ ਪੰਜਾਬ ਦੇ ਸਾਧ ਆ, ਡੇਰੇਦਾਰ ਆ, ਇਹਨਾਂ ਨੇ ਕਿਸੇ ਨਾ ਕਿਸੇ ਰੂਪ ਵਿੱਚ ਸਰਕਾਰੀ ਜ਼ਮੀਨਾਂ ਤੇ ਕਬਜ਼ਾ ਕੀਤਾ ਤੇ ਇਸ ਕਰਕੇ ਇਹਨਾਂ ਦੀ ਮਜਬੂਰੀ ਆ ਬਕਾਇਦਾ ਤੌਰ ਤੇ ਹਾਕਮ ਦੇ ਨਾਲ ਰਲ ਕੇ ਚੱਲਣ ਦੀ। ਤੁਹਾਨੂੰ ਪਤਾ ਹੋਏਗਾ ਨਾਨਕਸਰ ਵਾਲਾ ਬਾਬਾ ਲੱਖਾ ਸਿੰਘ ਇਹ ਜਾਂਦਾ ਵਾ ਮੋਦੀ ਦੇ ਕੋਲੇ ਜਦੋਂ ਪ੍ਰਧਾਨ ਮੰਤਰੀ ਪਿਛਲੀ ਵਾਰੀ ਬਣਦੇ ਨੇ ਤੇ ਕਿਸਾਨਾਂ ਦਾ ਮੋਰਚਾ ਲੱਗਾ ਹੁੰਦਾ ਵਾ ਸਿੰਘੂ ਬਾਰਡਰ ਦੇ ਉੱਤੇ, ਤੇ ਉਸ ਟਾਈਮ ਤੇ ਜਾ ਕੇ ਉਹਨੂੰ ਮੋਦੀ ਨੂੰ ਇਹ ਗੱਲ ਕਹਿੰਦਾ ਵੀ ਮੈਂ ਇਸ ਕੰਮ ਆਇਆ ਵੀ ਜਿਹੜੇ ਕਿਸਾਨਾਂ ਦਾ ਜਿਹੜਾ ਸੀ ਝਗੜਾ ਨਿਬੇੜ ਦਿਓ। ਇਹ ਕਹਿ ਕੇ ਵੀ ਜਾਂਦਾ ਵੀ ਮੈਂ ਝਗੜਾ ਨਿਬੇੜਨ ਜਾ ਰਿਹਾ ਹਾਂ, ਲੇਕਿਨ ਝਗੜਾ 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 ਨਿਬੜਦਾ ਨਹੀਂ ਤੇ ਉਹਨੂੰ ਬੇਰੰਗ ਵਾਪਸ ਮੋੜ ਦਿੱਤਾ ਜਾਂਦਾ। ਤੇ ਉਹਦੇ ਸਾਥੀ ਨੇ ਕੀ ਬਿਆਨ ਦਿੱਤਾ ਸੀਗਾ, ਜੇ ਲੱਖਾ ਉੱਥੇ ਗਿਆ ਸੀ ਵੀ ਜੇ ਨਹੀਂ ਕੰਮ ਹੋਇਆ ਤੇ ਮਰ ਕਿਉਂ ਨਹੀਂ ਗਿਆ। ਇਸ ਕਰਕੇ ਇਹ ਮੁਰਾਦਾਬਾਦੀ ਵਾਕਿਆ ਹੀ ਲੋਟੇ ਨੇ, ਇਹ ਜਿਸ ਪਾਸੇ ਵੀ ਝੁਕਦਾ ਪਾਸਾ ਹੁੰਦਾ ਉਧਰ ਨੂੰ ਹੋ ਜਾਂਦੇ, ਭਾਵੇਂ ਕੋਈ ਵੀ ਡੇਰੇਦਾਰ ਹੋਵੇ। ਦੂਸਰੀ ਚੀਜ਼, ਜਿਹੜਾ ਸ਼੍ਰੀ ਜਿਹਨੂੰ ਅਸੀਂ ਦਸਮ ਗ੍ਰੰਥ ਕਹਿੰਦੇ ਆ, ਜਦੋਂ ਮੈਂ ਸਕੂਲ 'ਚ ਪੜ੍ਹਦਾ ਸੀ ਸਾਨੂੰ ਇਹ ਬਚਿੱਤਰ ਨਾਟਕ ਪੜ੍ਹਾਇਆ ਜਾਂਦਾ ਸੀਗਾ, ਬਚਿੱਤਰ ਨਾਟਕ ਕਹਿੰਦਾ ਸੀ ਉਹਨੂੰ। ਅੱਜ ਉਹ ਦਸਮ ਗ੍ਰੰਥ ਬਣ ਗਿਆ ਵਾ। ਦਸਮ ਗ੍ਰੰਥ ਦਾ ਪ੍ਰਕਾਸ਼ ਜਿਹੜਾ ਵਾ ਪਟਨਾ ਸਾਹਿਬ ਵੀ ਹੁੰਦਾ ਤੇ ਹਜ਼ੂਰ ਸਾਹਿਬ ਵੀ ਹੁੰਦਾ ਤੇ ਦਮਦਮੀ ਟਕਸਾਲ ਵਾਲੇ ਵੀ ਕਰਦੇ ਆ। ਜਦੋਂ ਕਿ ਸਾਡਾ ਇੱਕ ਜਿਹੜੀ ਮਰਿਆਦਾ ਵਾ ਉਹ ਕਹਿੰਦੀ ਆ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਲਾਗੇ ਕਿਸੇ ਵੀ ਪ੍ਰਕਾਰ ਦਾ ਕੋਈ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ। ਇਹ ਪ੍ਰਕਾਸ਼ ਕਰਦੇ ਆ, ਇਹਨਾਂ ਦੀ ਮਰਿਆਦਾ ਵੱਖਰੀ, ਅਕਾਲ ਤਖਤ ਤੋਂ ਮਰਿਆਦਾ ਵੱਖਰੀ ਇਹਨਾਂ ਦੀ। ਜਿਹੜੀ ਸਾਡੀ ਰਾਗਮਾਲਾ ਵਾ ਉਹ ਅਕਾਲ ਤਖਤ ਤੇ ਨਹੀਂ ਪੜ੍ਹੀ ਜਾਂਦੀ ਸੀ, ਦਰਬਾਰ ਸਾਹਿਬ ਨਹੀਂ ਪੜ੍ਹੀ ਜਾਂਦੀ ਸੀਗੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਭਤੀਜੇ ਸਵਰਨ ਸਿੰਘ ਨੇ ਜਾ ਕੇ ਉਹ ਅਕਾਲ ਤਖਤ ਤੇ ਪੜ੍ਹ ਦਿੱਤੀ ਸੀ ਤੇ ਉਹਦੀ ਡਾਂਗ ਪਰੇਡ ਹੋਈ ਸੀ ਵੀ ਤੂੰ ਕੌਣ ਵਾਲੇ ਮਰਿਆਦਾ ਦਾ ਉਲੰਘਣ ਕਰਨ ਵਾਲਾ। ਅਕਾਲ ਤਖਤ ਦੀ ਮਰਿਆਦਾ ਉੱਥੋਂ ਦੀ ਆ, ਆਪਣੀ ਮਰਿਆਦਾ ਵੱਖਰੀ ਹੈ, ਰਵੇ ਵੱਖਰੀ, ਕੋਈ ਗੱਲ ਨਹੀਂ। ਅਸੀਂ ਅਕਾਲ ਤਖਤ ਦੀ ਮਰਿਆਦਾ 'ਚ ਇੰਟਰਫੀਅਰ ਨਹੀਂ ਕਰਨਾ। ਪਰ ਬਾਬਾ ਹਰਨਾਮ ਸਿੰਘ ਧੁੰਮਾਂ ਜਦੋਂ ਦੇ ਆਏ ਆ ਨਾ, ਦਮਦਮੀ ਟਕਸਾਲ ਦਾ ਬਹੁਤਾ ਕੁਛ ਬਹੁਤੀ ਗਏ, ਇਹਨਾਂ ਨੂੰ ਕੋਈ ਵਿਕਾਸ ਨਹੀਂ ਹੋਇਆ। ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਜਿਹੜੇ ਹੁੰਦੇ ਸੀਗੇ ਉਹਨਾਂ ਨਾਲ ਡੇਢ ਸੌ ਵਿਦਿਆਰਥੀ ਚੱਲਦਾ ਹੁੰਦਾ ਸੀ ਜਦੋਂ ਚੱਲਦੇ ਸੀਗੇ, ਦੋ ਤਿੰਨ ਬੱਸਾਂ ਭਰ ਕੇ ਚੱਲਦੀਆਂ ਸੀ, ਆਪ ਚੱਲਦੇ ਸੀ ਤੇ ਉਹ ਬਕਾਇਦਾ ਤੌਰ ਤੇ ਜਿਹੜੇ ਹੁੰਦੇ ਸੀਗੇ ਵਿਦਿਆਰਥੀ ਉੱਥੇ ਸਿੱਖਦੇ ਸੀਗੇ, ਉਹ ਗ੍ਰੰਥੀ ਬਣਦੇ ਸੀਗੇ, ਉਹ ਸੰਤ ਬਣਦੇ ਸੀਗੇ, ਉਹ ਵਿਦਵਾਨ ਬਣਦੇ ਸੀਗੇ। ਅੱਜ ਉੱਥੇ ਦਮਦਮੀ ਟਕਸਾਲ 'ਚ ਇੱਕ ਵੀ ਵਿਦਿਆਰਥੀ ਨਹੀਂ। ਇਸ ਕਰਕੇ ਬਾਬਾ ਹਰਨਾਮ ਸਿੰਘ ਧੁੰਮਾਂ ਹੋਰਾਂ ਜੋ ਕੀਤਾ ਸਾਨੂੰ ਨਹੀਂ ਪਤਾ ਉਹਨਾਂ ਕੀ ਕੀਤਾ ਤੇ ਕੀ ਨਹੀਂ ਕੀਤਾ, ਲੇਕਿਨ ਇਹ ਖਬਰਾਂ ਆ ਰਹੀਆਂ ਵੀ ਉਹਨਾਂ ਨੇ ਮਹਾਰਾਸ਼ਟਰ ਜਾ ਕੇ ਉੱਥੇ ਸਪੋਰਟ ਉਸ ਬੀਜੇਪੀ ਦੀ ਕੀਤੀ ਆ ਜਿਹੜੀ ਬੀਜੇਪੀ ਨੇ ਦਬਾਅ ਪਾ ਕੇ ਸਾਕਾ ਨੀਲਾ ਤਾਰਾ ਕਾਂਗਰਸ ਤੋਂ ਕਰਵਾਇਆ ਸੀ। ਜੀ
ਜੀ ਡਾਕਟਰ ਸਾਹਿਬ, ਉਧਰ ਦੂਜੇ ਪਾਸੇ ਸੁਖਬੀਰ ਬਾਦਲ ਵੱਲੋਂ ਦਿੱਤੇ ਅਸਤੀਫੇ ਦੀ ਵੀ ਜੇ ਗੱਲ ਕਰੀਏ ਤਾਂ ਉਹ ਅਸਤੀਫੇ ਦਾ ਬਣਿਆ ਕੀ? ਸੰਗਤ, ਲੋਕ, ਵੋਟਰ, ਪੰਜਾਬੀ ਇਹ ਜਾਣਨਾ ਚਾਹੁੰਦੇ ਆ ਵੀ ਜਿਹੜਾ ਅਸਤੀਫਾ ਸੁਖਬੀਰ ਬਾਦਲ ਨੇ ਸ਼ਨੀਚਰਵਾਰ ਨੂੰ ਦੇ ਦਿੱਤਾ, ਡਾਕਟਰ ਦਲਜੀਤ ਚੀਮਾ ਨੇ ਸੋਸ਼ਲ ਮੀਡੀਆ ਦੇ ਉੱਤੇ ਉਹਦੇ ਬਾਰੇ ਜਾਣਕਾਰੀ ਦੇ ਦਿੱਤੀ, ਉਹ ਮਨਜ਼ੂਰ ਹੋਇਆ ਨਹੀਂ ਹੋਇਆ? ਹਾਲੇ ਉਡੀਕ 'ਚ ਨੇ ਭੂੰਦੜ ਸਾਹਿਬ ਬਈ ਹਾਲੇ ਜ਼ਿਲ੍ਹਾ ਜਥੇਦਾਰਾਂ ਨਾਲ ਗੱਲਬਾਤ ਕਰ ਲਈਏ, sgpc ਮੈਂਬਰਾਂ ਨਾਲ ਕਰ ਲਈਏ ਜਾਂ ਹੋਰ ਕੋਰ ਕਮੇਟੀ ਦੇ ਮੈਂਬਰ ਸੱਦ ਲਈਏ, ਉਸ ਅਸਤੀਫੇ ਦਾ ਬਣਿਆ ਕੀ? ਪਰ ਸੋਸ਼ਲ ਮੀਡੀਆ ਤੇ ਜੋ ਕੁਝ ਚੱਲ ਰਿਹਾ ਤੁਸੀਂ ਵੀ ਸੁਣਿਆ, ਤੇ ਇਹ ਕੀ ਪੂਰੀ ਗੱਲਬਾਤ ਹੈ ਵੀ ਵਾਕਿਆ ਹੀ ਉਹ ਅਸਤੀਫਾ ਨਾਮਨਜ਼ੂਰ ਹੋ ਗਿਆ?
ਜਿੱਥੋਂ ਤੱਕ ਆਪਾਂ ਅਸਤੀਫੇ ਦੀ ਗੱਲ ਕਰਦੇ ਹਾਂ ਜੀ, ਅਸਤੀਫੇ ਬਾਰੇ ਬਕਾਇਦਾ ਤੌਰ ਤੇ ਪਰਸੋਂ ਜਿਹੜਾ ਕਿਹਾ ਸੀਗਾ ਸਾਡੇ ਚੀਮਾ ਸਾਹਿਬ ਨੇ, ਉਹਨਾਂ ਨੇ ਕਿਹਾ ਸੀਗਾ ਵੀ ਦਸ ਦਸੰਬਰ ਨੂੰ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਊਗੀ, ਕਿਉਂ ਇਸ ਪ੍ਰਧਾਨ ਦੀ ਟੈਨਿਓਰ ਖਤਮ ਹੋ ਰਹੀ ਹੈ। ਜਦੋਂ ਉਹਨਾਂ ਨੇ ਕਿਹਾ ਸੀ ਬਕਾਇਦਾ ਤੌਰ ਤੇ ਚੋਣ ਹੋਊਗੀ ਸੀ, ਸੀ ਕਹਿੰਦੇ ਸੀ ਬਾਕੀ ਪਿੱਛੇ ਕੀ ਰਹਿ ਗਿਆ ਫਿਰ ਫਿਰ ਤੇ ਕੋਰ ਕਮੇਟੀ ਦੀ ਮੀਟਿੰਗ ਕਰਨ ਦੀ ਲੋੜ ਹੀ ਕੋਈ ਨਹੀਂ, ਜਦੋਂ ਕਹਿ ਦਿੱਤਾ ਵੀ ਦਸ ਤਰੀਕ ਨੂੰ ਚੋਣ ਹੋਣੀ ਆ। ਹੁਣ ਇਸ ਵੇਲੇ ਸਵਾਲ ਇਹ ਪੈਦਾ ਹੁੰਦਾ ਵੀ ਕੱਲ ਜਦੋਂ ਬਕਾਇਦਾ ਤੌਰ ਤੇ ਕੋਰ ਕਮੇਟੀ ਦੀ ਮੀਟਿੰਗ ਹੁੰਦੀ ਆ, ਦਸ ਬਾਰਾਂ ਬੰਦੇ ਬੈਠੇ ਹੁੰਦੇ ਆ, ਪਹਿਲੀ ਗੱਲ ਤੇ ਇਹ ਦੱਸਣ ਵੀ ਯੂਥ ਵਾਲੇ ਉਸ ਮੀਟਿੰਗ 'ਚ ਕਿਹੜੀ ਅਥਾਰਟੀ ਦਾ ਅੰਦਰ ਗਏ ਸੀ, ਕਿਹਦੀ ਪਰਮਿਸ਼ਨ ਲੈ ਗਏ ਸੀਗੇ। ਅਕਾਲ ਤਖਤ ਤੋਂ ਇੱਕ ਤਨਖਾਹੀਆ ਵਿਅਕਤੀ ਆ, ਤੁਸੀਂ ਉਹਦੇ ਹੱਕ 'ਚ ਨਾਅਰੇਬਾਜ਼ੀ ਕਰ ਰਹੇ ਹੋ, ਉਹਦਾ ਮਤਲਬ ਤੁਸੀਂ ਵੀ ਤਨਖਾਹੀਏ ਘੋਸ਼ਿਤ ਕੀਤੇ ਗਏ ਹੋ। ਜੇ ਤੁਸੀਂ ਉਹਦੇ ਹੱਕ 'ਚ ਬੋਲ ਰਹੇ ਹੋ, ਤੁਸੀਂ ਜਿੰਦਾਬਾਦ ਕਰੇ, ਤੁਸੀਂ ਵੀ ਤਨਖਾਹੀਏ ਬਣ ਗਏ ਹੋ। ਦੂਸਰੀ ਚੀਜ਼, ਸਰਬਜੀਤ ਝਿੰਗਰ ਕੇ ਕੀ ਨਾ ਜਿਹੜਾ ਯੂਥ ਦਾ ਪ੍ਰਧਾਨ ਆ, ਉਹ ਕਹਿੰਦਾ ਜੀ ਜੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨਾ ਤੇ ਫਿਰ ਮੇਰਾ ਵੀ ਕਰ ਲਓ।
ਝਿੰਜਰ।
ਇਹ ਪੂਰੀ ਆਸ ਸੀ ਵੀ ਚੀਮਾ ਸਾਹਿਬ ਦੇ ਬਕਾਇਦਾ ਤੌਰ ਤੇ ਬਿਆਨ ਤੋਂ ਬਾਅਦ ਵੀ ਕੋਰ ਕਮੇਟੀ 'ਚ ਅਸਤੀਫਾ ਪ੍ਰਵਾਨ ਕਰ ਲਿਆ ਜਾਏਗਾ। ਭੂੰਦੜ ਸਾਹਿਬ ਨੇ ਉੱਥੇ ਇਹ ਗੱਲ ਕਹੀ ਵੀ ਅਸੀਂ ਉਹਨੂੰ ਐਕਸੈਪਟ ਨਹੀਂ ਕੀਤਾ, ਨਾ ਰਿਜੈਕਟ ਕੀਤਾ। ਅਸੀਂ ਬਕਾਇਦਾ ਤੌਰ ਤੇ ਪਿੰਡਾਂ ਦੇ ਸ਼੍ਰੋਮਣੀ ਕਮੇਟੀ ਮੈਂਬਰਾਂ ਕੋਲ ਜਾਵਾਂਗੇ, ਜ਼ਿਲ੍ਹਾ ਜਥੇਦਾਰਾਂ ਕੋਲ ਜਾਵਾਂਗੇ, ਜਿਹੜੇ ਸਾਡੇ ਹਲਕਾ ਇੰਚਾਰਜ ਉਹਨਾਂ ਕੋਲ ਜਾਵਾਂਗੇ ਅਸੀਂ, ਉਹਨਾਂ ਦੀ ਰਾਏ ਲੈਣ ਤੋਂ ਬਾਅਦ ਇਹਦੇ ਤੇ ਫੈਸਲਾ ਲਵਾਂਗੇ ਅਸੀਂ। ਲੇਕਿਨ ਜਦੋਂ ਉਹ ਕਹਿੰਦੇ ਵੀ ਰਾਏ ਲੈਣ ਤੋਂ ਬਾਅਦ ਫੈਸਲਾ ਲਵਾਂਗੇ ਅਸੀਂ, ਲੇਕਿਨ ਸ਼ਾਮ ਨੂੰ ਜਿਹੜਾ ਪ੍ਰੈਸ ਨੋਟ ਆਉਂਦਾ ਉਹਦੇ ਵਿੱਚ ਕਿਹਾ ਜਾਂਦਾ ਵੀ ਉਹਨੇ ਦੀ ਜਿਹੜੀ ਅਸਤੀਫਾ ਉਹ ਰਿਜੈਕਟ ਕਰ ਦਿੱਤਾ ਗਿਆ, ਨਾ ਮਨਜ਼ੂਰ ਕਰ ਦਿੱਤਾ ਗਿਆ।
ਇਹ ਕਿਉਂ ਇਹੋ ਜਿਹੀ ਹੋ ਰਹੀਆਂ? ਪਹਿਲਾਂ ਤੇ ਚੀਮੇ ਨੇ ਪਹਿਲੀ ਗੜਬੜ ਕੀਤੀ, ਦੂਜੀ ਗੜਬੜ ਕਰ ਦਿੱਤੀ ਆਪਣੇ ਬਾਕਾਇਦਾ ਤੌਰ ਤੇ ਭੂੰਦੜ ਸਾਹਿਬ ਨੇ, ਤੇ ਤੀਜੀ ਗੜਬੜ ਸਾਮੀ ਪ੍ਰੈਸ ਨੇ ਕਰਤੀ। ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਜ਼ਿਲ੍ਹਾ ਜਥੇਦਾਰਾਂ ਨਾਲ, ਹਲਕਾ ਇੰਚਾਰਜਾਂ ਨਾਲ, ਸ਼੍ਰੋਮਣੀ ਕਮੇਟੀ ਮੈਂਬਰਾਂ ਨਾਲ ਗੱਲ ਕਰਾਂਗੇ, ਜਿਹੜੀ ਝੁੰਦਾ ਕਮੇਟੀ ਦੀ ਰਿਪੋਰਟ ਕੀ ਕਹਿੰਦੀ ਹੈ ਉਹ ਇੰਪਲੀਮੈਂਟ ਕਰ ਦਿਓ, ਆਪੇ ਪਤਾ ਲੱਗ ਜਾਏਗਾ ਵੀ ਸੱਚਾਈ ਕੀ ਤੇ ਗਲਤ ਕੀ ਤੇ ਝੂਠ ਕੀ। ਲੇਕਿਨ ਉਹਨਾਂ ਦਾ ਅਸਤੀਫਾ ਇਹਨਾਂ ਫਿਰ ਇੱਕ ਭੰਬਲ ਭੂਸਾ ਬਣਾ ਦਿੱਤਾ। ਸੁਖਬੀਰ ਸਿੰਘ ਬਾਦਲ ਨੂੰ ਲੱਗਦਾ ਵੀ ਜਿਵੇਂ ਮੈਂ ਸੋਚਦਾ ਵੀ ਅਸਤੀਫਾ ਉਹਨਾਂ ਬਿਨਾਂ ਪੁੱਛੇ ਤੋਂ ਦੇ ਦਿੱਤਾ, ਮੁੜ ਕੇ ਆਪਣੀ ਫੌਜ ਇਕੱਠੀ ਕਰਕੇ ਕਹਿਤਾ ਵੀ ਇਹਨੂੰ ਨਾ ਮਨਜ਼ੂਰ ਕਰਾਓ ਤੁਸੀਂ। ਹਾਲੀ ਕਿ ਵਿਰੋਧੀ ਧਿਰ ਨੇ ਸਵਾਗਤ ਵੀ ਕਰਤਾ ਵੀ ਸੁਖਬੀਰ ਜੀ ਦਾ ਇਹ ਕਦਮ ਬਹੁਤ ਅੱਛਾ ਵਾ। ਬੀਬੀ ਜਗੀਰ ਕੌਰ ਤੇ ਗੁਰਪ੍ਰੀਤ ਸਿੰਘ ਵਡਾਲਾ ਨੇ ਕਿਹਾ ਵੀ ਹੁਣ ਇਮੀਡੀਏਟਲੀ ਭਰਤੀ ਕੀਤੀ ਜਾਣੀ ਚਾਹੀਦੀ ਹੈ, ਭਰਤੀ ਕਰਕੇ ਬਕਾਇਦਾ ਤੌਰ ਤੇ ਇਹਦੇ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਸਰਕਲ ਜਥੇ ਬਣਾਏ ਜਾਣ, ਜ਼ਿਲ੍ਹਾ ਪ੍ਰਧਾਨ ਬਣਾਏ ਜਾਣ, ਫਿਰ ਪ੍ਰਧਾਨਗੀ ਦੀ ਚੋਣ ਹੋਵੇ, ਡੈਲੀਗੇਟ ਬਣਾਏ ਜਾਣ। ਲੇਕਿਨ ਇੰਜ ਕਰਨ ਲਈ ਤਿਆਰ ਨਹੀਂ। ਬਕਾਇਦਾ ਤੌਰ ਤੇ ਕਰਨੈਲ ਸਿੰਘ ਪੰਜੋਲੀ ਨੇ sgpc ਮੈਂਬਰ ਵੀ ਨੇ, ਅੱਜ ਕੱਲ੍ਹ ਉਹਨਾਂ ਦੀ ਅਯੋਗ ਕਰਾਰ ਦਿੱਤਾ ਗਿਆ ਜੁਡੀਸ਼ੀਅਲ ਕਮਿਸ਼ਨ ਉਹਨਾਂ ਨੂੰ, ਉਹ ਜਨਰਲ ਸੈਕਟਰੀ ਵੀ ਰਹੇ ਨੇ, ਅਕਾਲੀ ਆਗੂ ਵੀ ਰਹੇ ਨੇ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਬੜੇ ਨਜ਼ਦੀਕੀਆਂ ਚੋਂ ਰਹੇ ਨੇ। ਉਹਨਾਂ ਨੇ ਕਿਹਾ ਵੀ ਜਿਹੜਾ ਪਿਛਲੇ ਸਮੇਂ ਤੇ ਅਕਾਲੀ ਸਰਕਾਰ ਦੇ ਸਮੇਂ ਤੇ ਜੋ ਵਧੀਕੀਆਂ ਹੋਈਆਂ ਵਾ ਉਹਦੀ ਪੂਰੀ ਜਾਂਚ ਕਰਨ ਵਾਸਤੇ ਬਕਾਇਦਾ ਤੌਰ ਤੇ ਇੱਕ ਖਾਲਸਾ ਕਮਿਸ਼ਨ ਬਣਾਇਆ ਜਾਵੇ, ਉਹ ਅਕਾਲ ਤਖਤ ਬਣਾਏ, ਫਿਰ ਇੱਥੇ ਫੈਸਲਾ ਲਿਆ ਜਾਵੇ ਤੇ ਇਹਨੂੰ ਘੱਟੋ ਘੱਟ ਇੱਕ ਸਾਲ ਦਾ ਸਮਾਂ ਦਿੱਤਾ ਜਾਵੇ। ਇੱਕ ਸਾਲ ਦੇ ਸਮੇਂ ਦੇ ਵਿੱਚ ਵਿੱਚ ਜਿਹੜਾ ਸੀ ਉਹ ਕਮੇਟੀ ਬਣਾਈ ਜਾਵੇ ਜਿਹੜੀ ਉਹ ਭਰਤੀ ਵੀ ਕਰੇ, ਸਾਰਾ ਸਰਵੇ ਵੀ ਕਰੇ, ਉਹ ਬਕਾਇਦਾ ਤੌਰ ਤੇ ਕਮਿਸ਼ਨ ਵੀ ਵੇਖੇ ਤੇ ਅਗਲੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਚੌਦਾਂ ਦਸੰਬਰ ਨੂੰ ਫਿਰ ਪ੍ਰਧਾਨ ਦੀ ਚੋਣ ਪੂਰੀ ਪ੍ਰਕਿਰਿਆ ਅਨੁਸਾਰ ਕੀਤੀ ਜਾਵੇ। ਉਹਨਾਂ ਦਾ ਤਰਕ ਵੀ ਠੀਕ ਆ, ਲੇਕਿਨ ਇਸ ਵੇਲੇ ਸਿਚੁਏਸ਼ਨ ਸੁਖਬੀਰ ਸਿੰਘ ਬਾਦਲ ਦਾ ਪਹਿਲਾ ਅਸਤੀਫਾ ਆਉਣਾ, ਚੀਮੇ ਵੱਲੋਂ ਇਹ ਜਾਇਜ਼ ਹੋਣਾ ਵੀ ਅਸੀਂ ਚੌਦਾਂ ਤਰੀਕ ਨੂੰ ਪ੍ਰਧਾਨਗੀ ਦੀ ਚੋਣ ਕਰ ਰਹੇ ਹਾਂ, ਫਿਰ ਕੋਰ ਕਮੇਟੀ ਵੱਲੋਂ ਕਹਿਣਾ ਅਸੀਂ ਰਾਏ ਲੈ ਕੇ ਤੇ ਫੈਸਲਾ ਲਵਾਂਗੇ ਤੇ ਸ਼ਾਮੀ ਨਾ ਮਨਜ਼ੂਰ ਕਰਨਾ ਜਦੋਂ ਪ੍ਰੈਸ ਨੋਟ ਆਉਂਦਾ ਵਾ। ਇਹ ਕਈ ਪ੍ਰਕਾਰ ਦੇ ਭੰਬਲ ਭੂਸੇ ਪਏ ਨੇ। ਕਹਿੰਦੇ ਜਦੋਂ ਮਾੜੀ ਕਿਸਮਤ ਹੋਵੇ ਊਠ ਤੇ ਚੜ੍ਹਿਆ ਨੂੰ ਕੁੱਤਾ ਕੱਟ ਜਾਂਦਾ ਵਾ, ਤੇ ਜਦੋਂ ਮਾੜੀ ਕਿਸਮਤ ਹੋਵੇ ਰੱਬ ਉਦੋਂ ਸੱਟ ਨਹੀਂ ਮਾਰਦਾ, ਬੰਦੇ ਦੀ ਮੱਤ ਮਾਰਦਾ। ਇਹਨਾਂ ਦੀ ਮੱਤ ਮਰੀ ਪਈ ਆ। ਸੁਖਬੀਰ ਸਿੰਘ ਬਾਦਲ ਨੇ ਜਿਹੜੀ ਆ ਅੱਜ ਦੀ ਡੇਟ ਦੇ ਵਿੱਚ ਤੁਸੀਂ ਚੱਲ ਜਾਓ, ਲੋਕਾਂ ਚਲੇ ਜਾਓ, ਠੀਕ ਆ, ਤੁਸੀਂ sgpc ਜਿੱਤ ਕੇ ਬੜੀਆਂ ਥਾਪੜਾਂ ਦੇ ਜਾਂਦੇ ਆਪਣੇ ਆਪ ਨੂੰ ਵੀ ਅਸੀਂ ਇੱਕ ਪ੍ਰਧਾਨ ਜਿਹੜਾ ਬਣਾਇਆ ਗਿਆ, ਪ੍ਰਧਾਨ ਵੀ ਤੁਹਾਨੂੰ ਪਤਾ ਹੀ ਕਿਵੇਂ ਬਣਾਇਆ ਗਿਆ, ਕੌਣ ਆ ਉਹ ਪ੍ਰਧਾਨ ਜਿਹਦੇ ਆਪਣੇ ਬੰਦੇ ਪਤਿਤ ਨੇ, ਜਿਹਦੇ ਬੱਚੇ ਦੋਵੇਂ।
ਹੁਣ ਅਗਲੀ ਗੱਲ ਕਰਦੇ ਵੀ ਉਹ ਤਾਂ ਚਲੋ ਬਣ ਗਿਆ, ਹੁਣ ਤੁਸੀਂ ਉਹ ਜਿੱਤ ਨੂੰ ਜਿੱਤ ਕਹਿੰਦੇ ਵੀ ਬਾਕੀ ਹਿੱਸੇ ਦੀ ਸਾਰੀ ਕਾਇਨਾਤ ਸਾਡੇ ਹੱਥ ਆ ਗਈ, ਆ ਗਈ, ਸਾਡੇ ਹੱਕ 'ਚ ਆ ਗਈ ਹੈ। ਇੱਕ ਚੋਣ ਹਾਰਦੀ ਸੀ ਪਾਰਟੀ ਤੇ ਬਕਾਇਦਾ ਤੌਰ ਤੇ ਪ੍ਰਧਾਨ ਆਪਣਾ ਅਸਤੀਫਾ ਪੇਸ਼ ਕਰਦਾ ਸੀ। ਅੱਜ ਛੇ ਚੋਣਾਂ ਹਾਰ ਚੁੱਕੇ ਨੇ, ਦੋ ਹਜ਼ਾਰ ਸਤਾਰਾਂ ਹਾਰੀ, ਦੋ ਹਜ਼ਾਰ ਉੱਨੀ ਹਾਰੀ, ਦੋ ਹਜ਼ਾਰ ਬਾਈ ਬਾਰ ਹਾਰੀ, ਦੋ ਹਜ਼ਾਰ ਤੁਸੀਂ ਚੌਵੀ ਹਾਰੀ, ਤੇ ਬਕਾਇਦਾ ਤੌਰ ਤੇ ਆਹ ਜਿਹੜਾ ਤੁਸੀਂ ਬਾਈਕਾਟ ਕੀਤਾ ਤੇ ਉਹ ਵੱਖਰਾ, ਤੇ ਇੱਕ ਚੋਣ ਜਿਹੜੀ ਹੋਈ ਸੀ ਨਾ ਬਕਾਇਦਾ ਤੌਰ ਤੇ ਤੁਹਾਨੂੰ ਪਤਾ ਹੋਏਗਾ ਦੋ ਹਜ਼ਾਰ ਬਾਈ ਤੋਂ ਬਾਅਦ ਬਾਈ ਇਲੈਕਸ਼ਨ ਸੰਗਰੂਰ ਦੀ ਹੋਈ ਸੀ, ਬੜੀ ਬੁਰੀ ਤਰ੍ਹਾਂ ਦੀ ਹਾਰੀ, ਜ਼ਮਾਨਤ ਵੀ ਜ਼ਬਤ ਹੋਈ ਸੀਗੀ। ਤੇ ਜੇ ਛੇ ਚੋਣਾਂ ਹਾਰ ਕੇ ਵੀ ਪ੍ਰਧਾਨ ਕਹਿੰਦਾ ਜੇ ਮੈਂ ਅਸਤੀਫਾ ਨਹੀਂ ਦੇਣਾ, ਮੈਂ ਲਸੂੜੇ ਦੀ ਗਿੱਟਕ ਵਾਂਗੂ ਚੰਬੜਿਆ ਪਿਆ ਉਹਦੇ ਨਾਲ ਕੁਰਸੀ ਨਾਲ, ਤੇ ਫਿਰ ਸੁਖਬੀਰ ਸਿੰਘ ਆਪਣੀ ਸਰਵਾਈਵਲ ਦੇ ਉੱਤੇ ਆਪ ਹੀ ਕਾਂਟਾ ਮਾਰ ਲਵੇ। ਤੁਹਾਨੂੰ ਪਤਾ ਹੋਏਗਾ ਬਕਾਇਦਾ ਤੌਰ ਤੇ ਇੱਕ ਕੀਤਾ ਕੀ ਸੀਗਾ ਵੀ ਡਿੰਪੀ ਢਿੱਲੋਂ ਨੇ ਉੱਤੇ ਪੋਸਟਰ ਲਾਤੇ ਗਿੱਦੜਬਾਹਾ 'ਚ, ਇੱਕ ਪਾਸੇ ਫੋਟੋ raja warring ਦੀ ਲਾਤੀ, ਦੂਜੇ ਪਾਸੇ ਮਨਪ੍ਰੀਤ ਦੀ ਲਾਤੀ, ਵਿਚਾਲੇ ਆਪਣੀ ਲਾਤੀ।
ਹੂੰ ਹੂੰ
ਆਪਣੀ ਫੋਟੋ ਤੇ ਟਿੱਕ ਕਰਤਾ ਸਹੀ, ਉਹਨਾਂ ਦੀਆਂ ਫੋਟੋਆਂ ਤੇ ਕ੍ਰਾਸ ਲਾਤਾ। ਉਹਦਾ ਬਕਾਇਦਾ ਤੌਰ ਤੇ ਨੋਟਿਸ ਲਿਆ ਸੀਗਾ ਚੋਣ ਕਮਿਸ਼ਨ ਨੇ, ਉਹਨਾਂ ਜਵਾਬ ਤਲਬੀ ਕਰ ਲਈ ਉਹਦੀ। ਇਸੇ ਤਰ੍ਹਾਂ ਹੀ ਹੁਣ ਇਹ ਆ ਸੁਖਬੀਰ ਸਿੰਘ ਬਾਦਲ ਦੀ ਤੁਸੀਂ ਵੱਡੇ ਕੱਦ ਬੁੱਤ ਲਈ ਫੋਟੋ ਲਾ ਦਿਓ ਤੇ ਲੋਕਾਂ ਨੂੰ ਕਹਿੰਦੇ ਆਪਣੇ ਕਮੈਂਟ ਕਰਿਓ, ਤੇ ਉਹਦੇ ਵਿੱਚੋਂ ਸੌ ਨਹੀਂ ਇੱਕ ਸੌ ਇੱਕ ਫੀਸਦੀ ਆ ਕੇ ਕਾਂਟਾ ਮਾਰ ਕੇ ਜਾਣਗੇ ਵੀ ਲੋੜ ਨਹੀਂ ਸਾਨੂੰ ਹੈਗੀ। ਹੁਣ ਫੈਸਲਾ ਅਕਾਲੀ ਲੀਡਰਸ਼ਿਪ ਨੇ ਕਰਨਾ ਵਾ ਵੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਕਾਇਮ ਰੱਖਣੀ ਆ ਜਾਂ ਅਕਾਲੀ ਦਲ ਬਚਾਉਣਾ। ਅਕਾਲੀ ਦਲ ਨੂੰ ਬਚਾਉਣ ਦੀ ਲੋੜ ਆ, ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਬਚਾਉਣ ਦੀ ਲੋੜ ਆ। ਇਹ ਦੋਵਾਂ ਨੂੰ ਬਰਬਾਦ ਕਰਕੇ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਬਚਾਉਣਾ ਚਾਹੁੰਦੇ, ਤੇ ਦੋ ਹਜ਼ਾਰ ਸਤਾਈ ਚ ਇਹਨਾਂ ਦੀ ਹਾਲਤ ਇੰਨੀ ਬੁਰੀ ਹੋਣੀ ਜੇ ਇਹਨਾਂ ਇਹ ਕੀਤਾ ਤੇ ਜਿਹੜੀ ਤੁਹਾਨੂੰ ਇਤਿਹਾਸ ਦੇ ਪੰਨੇ ਤੇ ਕਿਤੇ ਵੀ ਨਹੀਂ ਮਿਲੇਗੀ। ਉੱਨੀ ਸੌ ਸੈਂਤੀ ਦੇ ਵਿੱਚ ਤੇਰਾਂ ਸੀਟਾਂ ਸਭ ਤੋਂ ਘੱਟ ਸੀਟਾਂ ਮਿਲੀਆਂ ਸੀ ਅਕਾਲੀ ਦਲ ਨੂੰ, ਤੇ ਜਾਂ ਫਿਰ ਦੋ ਹਜ਼ਾਰ ਬਾਈ ਦੇ ਵਿੱਚ ਸਭ ਤੋਂ ਘੱਟ ਏਕਮ ਨਾਲੋਂ ਲੱਤਾ ਤਿੰਨ ਹੀ ਰਹਿ ਗਈਆਂ। ਤਿੰਨਾਂ ਚ ਇੱਕ aam admi party ਚਲੇ ਕੇ ਘਰ ਬੈਠਾ ਤੇ ਇੱਕ ਹੀ ਰਹਿ ਗਈ ਸੀਟ ਇਹਨਾਂ ਦੇ ਕੋਲ। ਇਸ ਕਰਕੇ ਅਸੀਂ ਇੱਕ ਬੇਨਤੀ ਕਰਾਂਗੇ, ਅਪੀਲ ਕਰਾਂਗੇ ਵੀ ਅਕਾਲੀ ਦਲ ਦਾ ਜਿੰਦਾ ਰਹਿਣਾ ਬਹੁਤ ਜ਼ਰੂਰੀ ਆ। ਬੰਦੇ ਆਉਂਦੇ ਜਾਂਦੇ ਰਹਿੰਦੇ ਹੁੰਦੇ ਆ, ਅਕਾਲੀ ਜੱਟ ਨੂੰ ਸੁਰਜੀਤ ਰੱਖਣ ਵਾਸਤੇ ਕੋਈ ਉਹ ਫੈਸਲਾ ਲਿਆ ਜਾਣਾ ਚਾਹੀਦਾ ਸਰਵ ਪ੍ਰਵਾਨਿਤ ਹੋਵੇ। ਸੁਖਬੀਰ ਸਿੰਘ ਬਾਦਲ ਮਹੱਤਵਪੂਰਨ ਨਹੀਂ, ਮਹੱਤਵਪੂਰਨ ਪੰਜਾਬ ਦੀ ਸਿਆਸਤ ਤੇ ਅਕਾਲੀ ਤੇ ਪੰਜਾਬ, ਉਸ ਉਸ ਮੁਤਾਬਕ ਫੈਸਲਾ ਲਿਆ ਜਾਣਾ ਚਾਹੀਦਾ ਜੀ।
ਜੀ ਭੱਟੀ ਸਾਹਿਬ, ਮਾੜਾ ਜਿਹਾ ਗਿਆਨ 'ਚ ਵਾਧਾ ਕਰਿਓ, ਬਲਵੰਤ ਸਿੰਘ ਰਾਜੋਆਣਾ ਰਾਜੋਆਣਾ ਹੋਣਾ ਨੂੰ ਪਹਿਲੀ ਵਾਰੀ ਪਰੋਲ ਮਿਲ ਰਹੀ ਹੈ ਕੱਲ ਜਿਹੜੀ ਦੋ ਤਿੰਨ ਘੰਟੇ ਦੀ ਹੈ ਕਿ ਇਹ ਤੋਂ ਪਹਿਲਾਂ ਵੀ ਮਿਲੀ ਹੈ? ਸੰਖੇਪ 'ਚ ਜਾਣਨਾ।
ਨਹੀਂ, ਕੱਲ ਨਹੀਂ ਜੀ, ਇਹਨਾਂ ਨੂੰ ਜਾ ਕੇ ਵੀਹ ਫਰਵਰੀ ਨੂੰ ਪਰੋਲ ਮਿਲਣੀ।
ਹਾਂਜੀ, ਇਹਨਾਂ ਦੇ ਬ੍ਰਦਰ ਦਾ ਭੋਗ ਹੈ।
ਇਹਨਾਂ ਦਾ ਇਹਨਾਂ ਦਾ ਕਜ਼ਨ ਹੈਗਾ ਸੀਗਾ ਬਕਾਇਦਾ ਤੌਰ ਤੇ ਕੁਲਵੰਤ ਸਿੰਘ, ਉਹ ਆਖਰੀ ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦੇ ਇਹਨਾਂ ਦੀ ਪੀੜ੍ਹੀ ਦਾ ਸੀਗਾ। ਉਹ ਆਪਣੇ ਬੇਟੇ ਨੂੰ ਕੈਨੇਡਾ ਮਿਲਣ ਗਿਆ ਸੀ, ਉੱਥੇ ਹਾਰਟ ਅਟੈਕ ਨਾਲ ਉਹਨਾਂ ਦੀ ਮੌਤ ਹੋ ਗਈ ਹੈ। ਇਹਨਾਂ ਦੀ ਉਹਦੀ ਫਰਵਰੀ, ਮੇਰੇ ਖਿਆਲ ਸੇ ਫਰਵਰੀ ਚ ਆ, ਮੈਨੂੰ ਨਹੀਂ ਪਤਾ, ਫਰਵਰੀ ਦੇ ਵਿੱਚ ਬਕਾਇਦਾ ਤੌਰ ਤੇ ਉਹਨਾਂ ਨੂੰ ਤਿੰਨ ਘੰਟੇ ਪਰੋਲ ਦਿੱਤੀ ਆ ਵੀਹ ਫਰਵਰੀ ਨੂੰ ਵੀ ਤੁਸੀਂ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਉਹਦੇ ਭੋਗ ਸਮਾਗਮ ਜਾ ਸਕਦੇ ਹੋ ਤੁਸੀਂ। ਲੇਕਿਨ ਮੈਂ ਇਹ ਵੀ ਦੱਸ ਦਿਆਂ ਕਿ ਜਿਹੜੀ ਸੁਪਰੀਮ ਕੋਰਟ ਆ, ਉਹਨਾਂ ਨੇ ਇੱਕ ਕੱਲ੍ਹ ਜਿਹੜੀ ਇੱਕ ਐਪਲੀਕੇਸ਼ਨ ਆਪਣੇ ਜਿਹੜੇ ਸੋਲੀਸਿਟਰ ਜਨਰਲ ਸੀ ਉਧਰ ਹੀ ਭੇਜੀ ਆ ਦੇਸ਼ ਦੇ ਰਾਸ਼ਟਰਪਤੀ ਨੂੰ, ਉਹਨਾਂ ਨੂੰ ਇਹ ਗੱਲ ਕਹੀ ਆ ਵੀ ਤੁਸੀਂ ਜਿਹੜੀ ਆ ਇਹਦੇ ਤੇ ਫੈਸਲਾ ਫੈਸਲਾ ਨਹੀਂ, ਤੁਹਾਨੂੰ ਬੇਨਤੀ ਕਰਦੇ ਸੀ, ਕਿਉਂ ਰਾਸ਼ਟਰਪਤੀ ਨੂੰ ਹੁਕਮ ਨਹੀਂ ਕਰ ਸਕਦੇ। ਉਹਦੇ ਚ ਕਿਹਾ ਵੀ ਦੋ ਹਫ਼ਤੇ ਤੁਸੀਂ ਕੋਈ ਫੈਸਲਾ ਲਓ, ਜੇ ਤੁਸੀਂ ਫੈਸਲਾ ਲਿਆ ਤੇ ਫਿਰ ਸੁਪਰੀਮ ਕੋਰਟ ਨੂੰ ਮਜਬੂਰ ਹੋ ਕੇ ਤੇ ਫੈਸਲਾ ਲੈਣਾ ਪਵੇਗਾ, ਕਿਉਂਕਿ ਇਹ ਅਧਿਕਾਰ ਸਿਰਫ ਤੇ ਸਿਰਫ ਰਾਸ਼ਟਰਪਤੀ ਨੂੰ ਆ ਵੀ ਉਹਨਾਂ ਦੀ ਫਾਂਸੀ ਮਾਫ ਕਰਨੀ ਕਿ ਨਹੀਂ ਕਰਨੀ। ਲੇਕਿਨ ਸੁਪਰੀਮ ਕੋਰਟ ਦਾ ਇਹ ਕਹਿਣਾ ਵੀ ਤੁਸੀਂ ਫੈਸਲਾ ਨਾ ਲਿਆ ਤੇ ਫਿਰ ਅਸੀਂ ਕੁਝ ਕਰਾਂਗੇ, ਤੇ ਮੇਰਾ ਮਤਲਬ ਦੋ ਹਫ਼ਤੇ ਵੇਟ ਕਰਦੇ ਆ, ਦੋ ਹਫ਼ਤਿਆਂ 'ਚ ਐਪਲੀਕੇਸ਼ਨ ਵਾਪਸ ਆਉਂਦੀ ਕਿ ਨਹੀਂ। ਜੇ ਕਿਤੇ ਉਹ ਵਾਪਸ ਆ ਜਾਵੇ, ਉਹ ਬਕਾਇਦਾ ਤੌਰ ਤੇ ਐਪਲੀਕੇਸ਼ਨ ਵਾਪਸ ਆ ਜਾਵੇ, ਉਹਦੀ ਜਿਹੜੀ ਪਹਿਲਾਂ ਹੀ ਅਪੀਲ ਪਈ ਉੱਥੇ ਇੱਕ ਭਾਈ ਰਾਜੋਆਣੇ ਦੀ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਬਕਾਇਦਾ ਤੌਰ ਤੇ ਉਮਰ ਕੈਦ ਤਬਦੀਲ ਹੋ ਜਾਂਦੀ ਤੇ ਉਹਨਾਂ ਦੀ ਰਿਹਾਈ ਵੀ ਹੋ ਸਕਦੀ ਹੈ। ਇਸ ਕਰਕੇ ਇਸ ਵੇਲੇ ਸੁਪਰੀਮ ਕੋਰਟ ਵਾਲਾ ਮਾਮਲਾ ਵੀ ਆ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹਨਾਂ ਨੂੰ ਤਿੰਨ ਘੰਟੇ ਦੀ ਫਰਵਰੀ ਦੋ ਹਜ਼ਾਰ ਪੱਚੀ ਚ ਪਰੋਲ ਦਿੱਤੀ ਹੈ ਜੀ। ਜੀ
ਮੈਂ ਭੱਟੀ ਸਾਹਿਬ ਇਹੋ ਜਾਣਨਾ ਚਾਹੁੰਦਾ ਸੀ ਵੀ ਪਹਿਲੀ ਵਾਰੀ ਪਰੋਲ ਮਿਲੀ ਹੈ ਜਾਂ ਇਸ ਤੋਂ ਪਹਿਲਾਂ ਵੀ ਮਿਲ ਚੁੱਕੀ?
ਨਹੀਂ, ਇਸ ਤੋਂ ਪਹਿਲਾਂ ਵੀ ਇਹਨਾਂ ਦੇ ਬ੍ਰਦਰ ਜਿਹਦੇ ਫਾਦਰ ਫਾਦਰ ਨੇ ਡੈਥ ਹੋ ਚੁੱਕੀ ਸੀ, ਇਹਨਾਂ ਨੂੰ ਇਹਨਾਂ ਦੇ ਫਾਦਰ ਦੇ ਮਾਰੇ ਜਾਣ ਤੋਂ ਬਾਅਦ ਹੀ ਜਿਹੜੀ ਸੀ ਕੰਪੈਸ਼ਨ ਦੇ ਗਰਾਊਂਡ ਤੇ ਜਿਹੜੀ ਸੀ ਉਹ ਪੁਲਿਸ ਨੌਕਰੀ ਮਿਲੀ ਸੀਗੀ। ਲੇਕਿਨ ਜਿਹੜੀ ਮੂੰਹ ਬੋਲੀ ਭੈਣ ਇਹਨਾਂ ਦੇ ਦੋਸਤ ਦੀ ਭੈਣ ਸੀ, ਉਹ ਭੈਣ ਆ ਕਵਲਜੀਤ ਕੌਰ।
ਹੂੰ
ਜਦੋਂ ਕਵਲਜੀਤ ਦੇ ਫਾਦਰ ਦੀ ਡੈਥ ਹੋਈ ਸੀ ਉਦੋਂ ਵੀ ਇਹਨਾਂ ਕਿਹਾ ਸੀ ਮੇਰੇ ਫਾਦਰ ਦੀ ਡੈਥ ਹੋਈ ਆ ਤੇ ਮੈਨੂੰ ਪ੍ਰੋਬਲਮ ਦਿੱਤੀ ਜਾਵੇ, ਉਦੋਂ ਵੀ ਪ੍ਰੋਬਲਮ ਮਿਲੀ ਸੀ ਇਹਨਾਂ ਨੂੰ ਜੀ।
ਜੀ ਜੀ ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਆ, ਪਸੰਦ ਕਰਦੇ ਆ, ਆਪਣੇ ਵਡਮੁੱਲੇ ਵਿਚਾਰ ਜਿਹੜੇ ਆ ਉਹ ਕਮੈਂਟਸ ਰਾਹੀਂ ਸਾਂਝੇ ਕਰਦੇ ਆ। ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।